ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਤੁਹਾਨੂੰ ਪਤਾ ਹੀ ਆ ਕਿ ਨੇਪਾਲ ਦੇ ਵਿੱਚ ਬਹੁਤ ਜ਼ਿਆਦਾ ਹਿੰਸਾ ਫੈਲ ਰਹੀ ਆ, ਪ੍ਰਦਰਸ਼ਨ ਹੋ ਰਹੇ ਨੇ, ਬਹੁਤ ਵੱਡੇ ਸੰਕਟ ਦੇ ਵਿੱਚ ਆ। ਉਹਨੂੰ ਹਿੰਸਾ ਕਹੀਏ ਜਾਂ ਫਿਰ ਲੋਕਾਂ ਦੀ ਜਾਗਰੂਕਤਾ ਕਹੀਏ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਜਿਹੜੀ ਸਰਕਾਰ ਉੱਥੋਂ ਦੀ, ਉਹਨੇ ਕੀ ਹੈ ਕੀ ਕੀ ਕੀਤਾ ਕਿ ਜਿਹੜੀਆਂ ਲਗਭਗ ਛੱਬੀ ਸੋਸ਼ਲ ਮੀਡੀਆ ਐਪਸ ਨੇ ਉਹ ਬੰਦ ਕਰਤੀਆਂ, ਜਿਨ੍ਹਾਂ ਵਿੱਚੋਂ ਫੇਸਬੁੱਕ, ਇੰਸਟਾਗ੍ਰਾਮ, WhatsApp, X ਜਿਹੜਾ ਪਹਿਲਾਂ ਟਵਿੱਟਰ ਹੁੰਦਾ ਸੀ, ਟਿਕਟੋਕ। ਸਰਕਾਰ ਨੇ ਇਹ ਐਪ ਬੰਦ ਕਰਨ ਦਾ ਇਹ ਹਵਾਲਾ ਦਿੱਤਾ ਕਿ ਇਹਦੇ ਨਾਲ ਅਫਵਾਹਾਂ ਫੈਲ ਰਹੀਆਂ ਨੇ ਅਤੇ ਹਿੰਸਕ ਹਿਸ- ਜਿਹੜੇ ਸੱਦੇ ਨੇ ਉਹ ਵੱਧ ਰਹੇ ਨੇ, ਜਿਹਦੇ ਨਾਲ ਕਾਨੂੰਨ ਵਿਵਸਥਾ ਖ- ਖਰਾਬ ਹੋ ਰਹੀ ਆ। ਪਰ ਜਿਹੜੇ ਉੱਥੇ ਜਿਹੜੇ ਨੌਜਵਾਨ ਨੇ, ਜਨਰੇਸ਼ਨ ਜ਼ੈਡ ਆ, ਉਹ ਕਹਿੰਦੇ ਵੀ ਇਹ ਸਾਡੀ ਆਜ਼ਾਦੀ ਦੇ ਉੱਤੇ ਹਮਲਾ ਆ ਸਰਕਾਰ ਨੇ ਜੋ ਕੀਤਾ ਆ। ਪਰ ਜਿਹੜਾ ਅਸਲ ਹਿੰਸਾ ਉੱਥੇ ਫੈਲੀ ਆ, ਉਹ ਸਿਰਫ ਸੋਸ਼ਲ ਮੀਡੀਆ ਐਪ ਬੰਦ ਕਰਨ ਕਰਕੇ ਨਹੀਂ ਫੈਲੀ ਹੋਈ। ਉੱਥੇ ਇਹ ਪਹਿਲੇ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਰੌਲਾ ਚੱਲ ਰਿਹਾ ਸੀਗਾ, ਸਰਕਾਰ ਦੇ ਪ੍ਰਤੀ ਗੁੱਸਾ ਸੀ ਜਿਹੜਾ ਲੋਕ ਉਹ ਐਪ ਰਾਹੀਂ, ਸੋਸ਼ਲ ਮੀਡੀਆ ਐਪ ਰਾਹੀਂ ਕੱਢ ਰਹੇ ਸੀ, ਭ੍ਰਿਸ਼ਟਾਚਾਰੀ ਨੂੰ ਲੈ ਕੇ, ਬੇਰੁਜ਼ਗਾਰੀ ਨੂੰ ਲੈ ਕੇ, ਮਹਿੰਗਾਈ ਨੂੰ ਲੈ ਕੇ। ਅਤੇ ਜਿਹੜਾ ਸਭ ਤੋਂ ਵੱਡਾ ਗੁੱਸਾ ਸੀ ਕਿ ਪਰਿਵਾਰਵਾਦ ਦਾ, ਰਾਜਨੀਤੀ ਦੇ ਵਿੱਚ ਪਰਿਵਾਰਵਾਦ ਦਾ ਬਹੁਤ ਵੱਡਾ ਗੁੱਸਾ ਸੀ, ਕਿਉਂਕਿ ਜਿਹੜੇ ਲੀਡਰਾਂ ਦੇ ਬੱਚੇ ਨੇ ਉਹ ਐਸ਼ਪਰਸਤੀ ਦੀ ਜ਼ਿੰਦਗੀ ਜੀ ਰਹੇ ਨੇ, ਲਗਜ਼ਰੀ ਜ਼ਿੰਦਗੀ ਜ਼ਿੰਦਗੀ ਜੀ ਰਹੇ ਨੇ, ਅਤੇ ਜਿਹੜੀ ਆਮ ਜਨਤਾ ਆ ਉਹ ਬੇਰੁਜ਼ਗਾਰੀ ਜੂਝ ਰਹੀ ਆ, ਭ੍ਰਿਸ਼ਟਾਚਾਰੀ ਨਾਲ ਜੂਝ ਰਹੀ ਆ, ਭੁੱਖਮਰੀ ਨਾਲ ਜੂਝ ਰਹੀ ਆ, ਮਹਿੰਗਾਈ ਨਾਲ ਜੂਝ ਰਹੀ ਆ। ਜਿਹੜਾ ਇਹ ਮੁੱਦਾ ਸੋਸ਼ਲ ਮੀਡੀਆ ਦੇ ਉੱਪਰ ਭਖ ਰਿਹਾ ਸੀ ਅਤੇ ਲੋਕ, ਜਿਹੜੀ ਜਨਤਾ ਉੱਥੇ ਦੇ ਨੌਜਵਾਨ ਨੇ, ਉਹ ਜਾਗਰੂਕ ਹੋ ਰਹੇ ਸੀ, ਜਿਹਦੇ ਕਾਰਨ ਫਿਰ ਸਰਕਾਰ ਨੇ ਇਹ ਸੋਸ਼ਲ ਮੀਡੀਆ ਐਪ ਬੰਦ ਕਰ ਦਿੱਤੀਆਂ, ਜਿਹਦੇ ਨਾਲ ਇਹ ਹਿੰਸਾ ਨੂੰ, ਇਹ ਪ੍ਰਦਰਸ਼ਨ ਨੂੰ ਹੋਰ ਵੀ ਜ਼ਿਆਦਾ ਚਿੰਗਾਰੀ ਮਿਲ ਗਈ, ਜਿਹਦੇ ਕਰਕੇ ਫਿਰ ਜਿਹੜੇ ਨੌਜਵਾਨ ਨੇ ਉਹ ਸੜਕਾਂ ਦੇ ਉੱਤੇ ਉਤਰੇ ਪ੍ਰਦਰਸ਼ਨ ਕਰਨ ਵਾਸਤੇ। ਜੇ ਜਿਹੜੇ ਸਰਕਾਰੀ ਅਦਾਰੇ ਨੇ, ਲੀਡਰਾਂ ਦੇ ਘਰ ਨੇ, ਉਹਨਾਂ ਨੂੰ ਅੱਗਾਂ ਲਾ ਦਿੱਤੀਆਂ ਗਈਆਂ, ਸਰਕਾਰੀ ਅਦਾਰੇ ਨੂੰ ਉਹ ਫੂਕ ਦਿੱਤੇ, ਸਰਕਾਰੀ ਗੱਡੀਆਂ ਜਾਂ ਹੋਰ ਬਹੁਤ ਸਾਰੇ ਜਿਹੜੇ ਬਿਲਡਿੰਗਾਂ ਬੁਲਡਿੰਗਾਂ ਸੀ ਉਹਨਾਂ ਨੂੰ ਅੱਗਾਂ ਲਾਈਆਂ ਨੇ, ਫੂਕ ਦਿੱਤੀਆਂ। ਜਿਹਦੇ ਵਿੱਚੋਂ ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਸਾਬਕਾ ਮੰਤਰੀ ਦੇ ਜਿਹੜੀ ਘਰ ਵਾਲੀ ਸੀ, ਉਹ ਵੀ ਇਸ ਪ੍ਰਦਰਸ਼ਨ ਦੀ ਵਿੱਚ ਜਿਹੜੀ ਅੱਗ ਲੱਗੀ ਸੀਗੀ ਉਹਦੇ ਵਿੱਚ ਉਹ ਸੜ ਗਈ ਅਤੇ ਉਹਦੀ ਮੌਤ ਹੋ ਗਈ ਸੀ। ਅਤੇ ਜਿਹੜਾ ਉੱਥੇ ਦਾ ਪ੍ਰਧਾਨ ਮੰਤਰੀ ਸੀਗਾ ਕੇ ਪੀ ਓਲੀ, ਉਹਨੇ ਫਿਰ ਅਸਤੀਫਾ ਦਿੱਤਾ ਸਰਕਾਰ ਤੋਂ। ਅਤੇ ਇਹ ਜਿਹੜਾ ਹੁਣ ਪ੍ਰਦਰਸ਼ਨ ਆ ਭ੍ਰਿਸ਼ਟਾਚਾਰੀ, ਬੇਰੁਜ਼ਗਾਰੀ, ਮਹਿੰਗਾਈ ਜਾਂ ਰਾਜਨੀਤੀ ਦੇ ਵਿੱਚ ਪਰਿਵਾਰਵਾਦ ਤੋਂ ਲੈ ਕੇ ਹੁਣ ਇਹ ਬ੍ਰਾਹਮਣਵਾਦ ਅਤੇ ਜਾਤੀਵਾਦ ਤੱਕ ਵੱਧ ਗਿਆ ਆ, ਕਿਉਂਕਿ ਦੇਸ਼ ਦੇ ਵਿੱਚ ਉੱਥੇ ਵੀ ਬਹੁਤ ਜ਼ਿਆਦਾ, ਜਿਵੇਂ ਆਪਣੇ ਇੰਡੀਆ ਦੇ ਵਿੱਚ ਬ੍ਰਾਹਮਣਵਾਦ ਆ, ਆਪਣਾ ਜਾਤੀਵਾਦ ਆ, ਉਹਦੇ ਕਾਰਨਾਂ ਕਰਕੇ ਨੇਪਾਲ ਵਿੱਚ ਵੀ ਇਹੋ ਜਿਹਾ ਬਹੁਤ ਕੁਛ ਆ। ਅਤੇ ਜਿਹੜਾ ਉੱਥੇ ਹੁਣ ਇਹ ਮੁੱਦਾ ਜਾਤੀਵਾਦ ਤੱਕ ਦਾ ਵੀ ਪਹੁੰਚ ਗਿਆ, ਜਿਹੜੇ ਬ੍ਰਾਹਮਣਵਾਦ ਆ ਉਹਦਾ ਵੀ ਮੁੱਦਾ ਇਹ ਬਹੁਤ ਪਹੁੰਚ ਗਿਆ।